ਵਾਲਾ ਉਹ ਬੰਬ ਕੱਢਿਓ, ਆ ਫੜ ਲਓ ਸਾਰੇ। ਇਹਨਾਂ ਇਹਨਾਂ ਦੀ ਡੈਮੋਕ੍ਰੇਸੀ ਦੇ ਦਰਸ਼ਨ ਕਰ ਲਓ।
ਨਹੀਂ ਨਹੀਂ ਨਹੀਂ, ਆ ਆ
ਹਾਂ ਹਾਂ, ਇਹਨਾਂ ਦੀ ਡੈਮੋਕ੍ਰੇਸੀ ਦੇ ਦਰਸ਼ਨ ਕਰ ਲਓ। ਆਹ ਡੈਮੋਕ੍ਰੇਸੀ ਆ ਇਹਨਾਂ ਦੀ, ਆਹ ਡੈਮੋਕ੍ਰੇਸੀ ਆ।
ਹੈਗਾ ਹੈਗਾ।
ਇੱਥੇ ਕੋਈ ਜੰਗ ਨਹੀਂ ਲੜਨ ਆਏ, ਸਿਰਫ ਔਰ ਸਿਰਫ ਆਪਣੀ ਫਸਲਾਂ ਦੇ ਹੱਕ ਲੈਣ ਆਏ ਆ। ਬਾਹਲਾ ਕੁਝ ਨਹੀਂ ਕਰਨ ਵਾਲੇ, ਇਹਨਾਂ ਨਾਲ ਦੇਸ਼ ਨਹੀਂ ਵੰਡਣ ਆਏ, ਸਿਰਫ ਫਸਲਾਂ ਦੇ ਹੱਕ ਲੈਣ ਆਏ ਆ। ਤੇ ਆਹ ਡੈਮੋਕ੍ਰੇਸੀ ਨੰਗੀ ਹੋ ਕੇ ਨੱਚਦੀ ਆ। ਲਫ਼ਜ਼ ਮੇਰੇ ਤੋਂ ਇਸ ਤੋਂ ਜ਼ਿਆਦਾ ਸਭਿਅਕ ਲਫ਼ਜ਼ ਹੈ ਨਹੀਂਗੇ। ਬਾਪੂ, ਮੈਂ ਇਹ ਨਾ ਤੁਹਾਨੂੰ ਕਹੂੰਗਾ ਤਿੰਨੋਂ ਵੀਰਾਂ ਨੂੰ, ਇਹਨਾਂ ਨੂੰ ਨਾ ਸ਼ੀਸ਼ਿਆਂ 'ਚ ਮੜਾ ਲਿਓ ਤੇ ਉੱਤੇ ਲਿਖ ਕੇ ਰੱਖਿਓ ਡੈਮੋਕ੍ਰੇਸੀ।
ਆਓ ਜੇ।
ਇਦਾਂ ਹੀ।
ਭਾਜੀ, ਜੇ ਫੁੱਲ ਗਿਣਤੀ ਚਾਹੀਦੀ ਆ ਤੇ ਹਰ ਟਰਾਲੀ 'ਚੋਂ ਸੌ ਸੌ ਰੱਖਿਆ ਅਸੀਂ, ਹਰ ਟਰਾਲੀ 'ਚੋਂ ਸੌ ਸੌ, ਹਰ
ਆ ਸਾਡੀਆਂ ਨਸਲਾਂ ਨੂੰ ਯਾਦ ਰਵੇ ਆ ਡੈਮੋਕ੍ਰੇਸੀ ਐਦਾਂ ਨੱਚੀ ਸੀ ਇੱਥੇ। ਜੀ ਜੀ ਜੀ
ਜੀ, ਅਸੀਂ ਘਰ ਘਰ ਵੀ ਵੰਡਾਂਗੇ।
ਟਰਾਲੀ 'ਚ ਸੌ ਸੌ ਬੰਬ ਰੱਖਿਆ ਅਸੀਂ ਆ ਤੇ ਬਹੁਤ ਜ਼ਿਆਦਾ ਗੋਲੀਆਂ ਰੱਖੀਆਂ ਨੇ।
ਅਸੀਂ ਅਸੀਂ ਤੋੜੇ ਭਰ ਕੇ ਰੱਖੇ ਆ ਵਿੱਚ, ਅਸੀਂ ਕੋਲ ਰੱਖੇ ਵੀ ਚੱਲ ਪ੍ਰੈਸ ਵਾਸਤੇ ਅਸੀਂ ਕੋਲ ਰੱਖੇ ਆ, ਪਿੱਛੇ ਖੜੇ।
ਅਜੇ ਅਜੇ ਤੇ ਕੱਲ ਇੱਕ ਹੋਰ ਹੋਰ ਤੁਹਾਨੂੰ ਦੱਸੀਏ ਇਹਨਾਂ ਦੀ ਇੱਕ ਹੋਰ ਵੱਡੀ ਗੱਲ।
ਜੀ
ਕੱਲ ਇਹਨਾਂ ਨੇ ਉਧਰੋਂ ਆਪਣੀਆਂ ਕੁਝ ਭੈਣਾਂ ਸਾਡੀਆਂ ਭੇਜੀਆਂ ਕਿ ਇਹ ਚੁੱਕ ਕੇ ਲੈ ਆਓ ਵਾਪਸ, ਤੇ ਜਦੋਂ ਉਹ ਚੁੱਕਣ ਦੇ ਅਸੀਂ ਉਹਨਾਂ ਨੂੰ ਰੋਕੀਏ ਵੀ ਰਹਿਣ ਦਿਓ, ਸਾਡੇ ਵੱਜੀਆਂ ਨੇ, ਸਾਡਾ ਹੱਕ ਬਣਦਾ ਸੀ। ਲੋਕ ਆ ਆ
ਤੁਸੀਂ ਦੇਖੋ, ਇਹ ਸ਼ਾਂਤਮਈ ਅੰਦੋਲਨ ਦੇ ਉੱਤੇ ਪਿੱਤਲ ਦੀਆਂ ਗੋਲੀਆਂ ਚੱਲ ਰਹੀਆਂ ਨੇ,
ਤੁਸੀਂ ਆਪਣੇ ਕੈਮਰੇ ਰਾਹੀਂ ਦਿਖਾ ਦਿਓ, ਇਹ ਓਰੀਜਨਲ ਗੋਲੀਆਂ ਨੇ। ਗੰਨਾਂ ਦਾ ਨਾਂ ਦਾ ਨਹੀਂ ਪਤਾ ਵੀ ਕਿਹੜੀਆਂ ਗੰਨਾਂ ਚੋਂ ਚੱਲਦੀਆਂ ਨੇ, ਜਿਹਦੀ ਵੀ ਆ।
ਇਹ ਤਿੰਨ ਸੌ ਪੰਦਰਾਂ ਦੀ ਹੈ ਜੀ।
ਇਹ ਵਿਖਾਉਂਦੇ ਆ ਤੁਹਾਨੂੰ ਪਲਾਸਟਿਕ ਦੀਆਂ ਗੋਲੀਆਂ, ਅਥਰੂ ਗੈਸ ਦੇ ਬੰਬ ਤੇ ਦੂਸਰੇ ਜਿਹੜੇ ਚਿੱਟੇ ਬੰਬ ਸੁੱਟਦੇ ਆ, ਜਿਹੜੇ ਫਟਦੇ ਆ, ਜਿਹਦੇ ਚੋਂ ਹਜ਼ਾਰਾਂ ਕੰਕਰ ਨਿਕਲਦੇ ਆ ਉਹ।
ਰਬੜ ਦੀਆਂ ਗੋਲੀਆਂ।
ਤੇ ਮੈਂ ਗੱਲ ਕਰਦਾ ਵਾਂ ਕਿ ਜਿਸ ਦਿਨ ਤਿਰੰਗੇ ਨੂੰ ਆਜ਼ਾਦ ਕਰਾਉਣ ਦੀ ਲੋੜ ਪਈ ਸੀ, ਤਿਰੰਗੇ ਝੰਡੇ ਦਾ ਆਜ਼ਾਦ ਕਰਾਉਣ ਦੀ ਲੋੜ ਪਈ ਸੀ, ਉਸ ਦਿਨ ਸਭ ਤੋਂ ਵੱਧ ਨੜਿੰਨਵੇਂ ਪਰਸੈਂਟ ਕੁਰਬਾਨੀਆਂ ਸਾਡੀਆਂ ਪੰਜਾਬੀਆਂ ਦੀਆਂ ਸੀ। ਜਿਸ ਦਿਨ ਸਾਡੀਆਂ ਭੈਣਾਂ ਦੇਸ਼ ਦੀਆਂ ਗੁਲਾਮ ਕਰ ਕਰਕੇ ਤੇ ਉਹਨਾਂ ਨੂੰ ਬਾਹਰਲੇ ਦੇਸ਼ਾਂ 'ਚ ਲਈ ਜਾਂਦੇ ਸੀ, ਉਸ ਦਿਨ ਸਾਡੇ ਵੱਡ ਵਡੇਰੇ ਸਰਦਾਰ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧਿਆਂ ਨੇ, ਉਦੋਂ ਵੀ ਅਸੀਂ ਧੀਆਂ ਭੈਣਾਂ ਇਹਨਾਂ ਦੀਆਂ ਛੁਡਵਾ ਕੇ, ਆਪਣੀਆਂ ਧੀਆਂ ਭੈਣਾਂ ਮੰਨਦੇ ਆ, ਉਹ ਛੁਡਵਾ ਕੇ ਦਿੱਤੀਆਂ। ਜੇ ਅਸੀਂ ਅੱਜ ਆਪਣਾ ਕੇਸਰੀ ਝੰਡਾ ਕਿਤੇ ਲੈ ਕੇ, ਜਿਹੜੀ ਬਾਰ-ਬਾਰ ਗੱਲ ਜਿਹੜੀ ਆ ਉਹ ਕੀਤੀ ਜਾਂਦੀ ਆ, ਸਾਨੂੰ ਇਹਨਾਂ ਗੋਲੀਆਂ ਨਾਲ ਮਾਰ-ਮਾਰ ਕੇ ਖੰਦੇੜਿਆ ਜਾਂਦਾ। ਕੀ ਅਸੀਂ ਮਾੜਾ ਕਰਤਾ ਦੇ ਨਾ? ਅਸੀਂ ਹੱਕਵਾਦੀ ਆ ਵੀਰੋ, ਅਸੀਂ ਇੰਡੀਆ ਵਾਲਿਓ, ਭਾਰਤ ਵਾਲਿਓ, ਸਮਝ ਲਓ ਅਸੀਂ ਹੱਕਵਾਦੀ। ਜਿੱਦਣ ਕਿਤੇ ਤੁਹਾਡੇ ਤੇ ਭੀੜ ਬਣੀ, ਕਾਰਗਿਲ ਵਰਗੇ ਕਾਰਗਿਲ ਵਰਗੀਆਂ ਵੱਡੀਆਂ ਪਹਾੜੀਆਂ ਤੇ ਚੜ੍ਹਨਾ ਪਿਆ ਤੇ ਆਹ ਯੂਥ ਚੜੂ ਤੇ ਆਹ ਚੜਨਗੇ ਸਾਡੇ ਯੋਧੇ। ਆਹ ਯੂਥ ਜਿਹੜਾ ਤੁਸੀਂ ਵਿਖਾਉਂਦੇ ਆਪਣੇ ਕੈਮਰਿਆਂ 'ਚ ਦੀ, ਇਹ ਯੂਥ ਜਿਹੜਾ ਆ ਇਹ ਚੜੂ ਕਾਰਗਿਲ ਦੀਆਂ ਪਹਾੜੀਆਂ ਤੇ। ਆਹ ਸਾਡੇ ਸਾਹਮਣੇ ਨਿੱਕੇ ਨਿੱਕੇ ਚੋਚਲੇ ਜੇ ਨਾ ਕਰੋ ਤੇ ਸਾਨੂੰ ਆਹ ਚੋਚਲੇ 'ਚ ਨਾ ਉਲਝਾਓ। ਆਹ ਚੋਚਲੇ ਲੱਗਦੇ ਤੁਹਾਡੇ ਸਾਨੂੰ, ਪਰ ਸਾਨੂੰ ਇੱਕੋ ਹੀ ਸਾਡੀ ਗੁਰੂ ਮਹਾਰਾਜ ਵੱਲੋਂ ਸਾਨੂੰ ਆਦੇਸ਼ ਆ ਕਿ ਅਸੀਂ ਚੜ੍ਹ ਕੇ ਕਦੇ ਕਿਸੇ ਤੇ ਨਹੀਂ ਜੇ ਜਾਂਦੇ, ਅਸੀਂ ਚੜ੍ਹ ਕੇ ਨਹੀਂ ਜੇ ਜਾਂਦੇ, ਸਾਡੇ ਤੇ ਚੜ੍ਹੇ ਰਹੋ। ਜਿਹੜਾ ਇਹਨਾਂ ਦਾ ਕੌਤਕ, ਜਿਹੜੇ ਇਹਨਾਂ ਨੇ ਚਲਿੱਤਰ ਕੀਤੇ ਆ ਨਾ, ਸਾਡੀਆਂ ਨਜ਼ਰਾਂ 'ਚ ਵਸੇ ਪਏ ਆ।
ਹੂੰ
ਤੇ ਇੱਕ ਸਾਫ਼ ਕਰ ਦਈਏ ਕਿ ਇਹ ਸਾਨੂੰ ਆਪਣਾ ਹਿੱਸਾ ਕਿਉਂ ਨਹੀਂ ਮੰਨਦੇ? ਸਾਨੂੰ ਤੇ ਇਹ ਆਉਣ ਡਿਆ ਕਿ ਹਿੱਸਾ ਡੈਮੋਕ੍ਰੇਸੀ ਦੀਆਂ ਗੱਲਾਂ ਕਰਦੇ ਆ।
ਕਿਤੇ ਨਾ ਕਿਤੇ ਲੱਗਦਾ ਕਿ ਇਹ ਸਾਨੂੰ ਵੱਖ ਮੰਨਦੇ ਆ।
ਆ ਇਹ ਬਹੁਤ ਜ਼ਿਆਦਾ ਲੱਗਦਾ। ਤੇ ਜਦੋਂ ਉਹ ਸਾਡੇ ਕੁਝ ਬੰਦੇ ਕੁਝ ਬੰਦੇ ਕਹਿੰਦੇ ਆ ਜੀ ਅਸੀਂ ਗੁਲਾਮ ਆ, ਤੇ ਅੱਜ ਇੱਥੇ ਆ ਕੇ ਪਤਾ ਲੱਗਦਾ ਮੋਦੀ ਸਾਹਿਬ, ਅੱਜ ਪਤਾ ਲੱਗਦਾ ਕਿ ਤੁਸੀਂ ਸਾਨੂੰ ਗੁਲਾਮ ਬਣਾਉਣ 'ਚ ਕੋਈ ਕਸਰ ਨਹੀਂ ਛੱਡਦੇ।
ਹੂੰ ਕਿਆ ਹੂੰ
ਆ ਪਾਕਿਸਤਾਨ ਦੇ ਬਾਰਡਰ ਦੇ ਉੱਤੋਂ ਡੇਲੀ ਡਰੋਨ ਲੰਘਦੇ ਆ, ਡੇਲੀ ਖਬਰ ਲੱਗਦੀ ਆ।
ਹੂੰ ਹੂੰ
ਆ ਤੁਹਾਡੇ ਇਹੀ ਨੌਜਵਾਨ ਉੱਥੇ ਕਿਉਂ ਨਹੀਂ ਮਰਦੇ?
ਆ ਸਾਨੂੰ ਸਾਡੇ ਆ ਸਾਡੀਆਂ ਧੀਆਂ ਮੇਰੀਆਂ ਖੜੀਆਂ, ਮੇਰੀ ਬਾਈਟ ਲੈ ਰਹੀਆਂ, ਮੇਰੀਆਂ ਭੈਣਾਂ ਨੇ, ਮੇਰੀਆਂ ਧੀਆਂ ਨੇ।
ਜੀ।
ਮੈਂ ਦੱਸ ਨਹੀਂ ਸਕਦਾ ਤੁਹਾਡੇ ਕੈਮਰੇ ਤੇ ਕਿਵੇਂ ਦੇ ਇਸ਼ਾਰੇ ਕਰ ਕਰਕੇ ਸਾਨੂੰ ਸਾਡੇ ਨੌਜਵਾਨਾਂ ਨੂੰ ਭੜਕਾਉਂਦੇ ਆ ਕਿ ਅੱਗੇ ਹੋ ਕੇ ਗਾਲਾਂ ਕੱਢਣ ਤੇ ਜਾਂ ਵੱਟੇ ਮਾਰਨ।
ਹੂੰ ਹਾਂ
ਪਰ ਮੈਂ ਬਹੁਤ ਸਮਝਦਾ ਕਿ
ਭਗਵੰਤ ਮਾਨ ਭਗਵੰਤ ਮਾਨ ਸਰਕਾਰ ਕੱਲ ਜਦੋਂ ਡਰੋਨ ਭੇਜਦੇ ਰਹੇ ਆ, ਪੰਜਾਬ ਵਿੱਚ ਭੇਜਦੇ ਰਹੇ ਆ, ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਐਕਸ਼ਨ ਉਸ ਵਕਤ ਲੈਣਾ ਚਾਹੀਦਾ ਸੀ ਡੀਜੀਪੀ ਨੂੰ ਕਹਿ ਕੇ, ਉਹ ਲਿਆ ਨਹੀਂ ਗਿਆ, ਕਿਉਂਕਿ ਪੰਜਾਬ ਦੀ ਹੱਦ ਵਿੱਚ ਤੁਸੀਂ ਬੈਠੇ ਹੋ, ਤੁਸੀਂ ਕਿਹੜਾ ਹਰਿਆਣੇ 'ਚ ਜਾ ਵੜੇ ਹੋ?
ਬਾਪੂ, ਮੈਂ ਇੱਕ ਚੀਜ਼ ਪੰਜਾਬ ਦੀ ਸਰਹੱਦ ਦੇ ਅੰਦਰ
ਮੈਂ ਇਹ ਵੀ ਸਾਫ਼ ਕਰ ਦਵਾਂ ਕਿ ਜਿੱਥੇ ਤੁਸੀਂ ਅੱਜ ਵੀ ਖਲੋਤੇ ਹੋ, ਜ਼ਮੀਨ ਵਿਖਾ ਦਿਓ ਇੱਕ ਵਾਰੀ ਕੈਮਰਿਆਂ ਨਾਲ। ਹਜ਼ਾਰਾਂ ਬੰਬ ਅੱਜ ਵੀ ਪਏ ਪੰਜਾਬ ਦੀ ਧਰਤੀ ਤੇ ਪਏ ਆ। ਬਾਨਵੇਂ ਸੀਟਾਂ ਦੇ ਕੇ ਭਗਵੰਤ ਮਾਨ ਨੂੰ ਜਿਤਾਇਆ ਅਸੀਂ ਲੋਕਾਂ ਨੇ ਸਰ, ਬਾਨਵੇਂ ਤੇ ਬਾਨਵੇਂ ਦੇ ਬਾਨਵੇਂ ਗੁੰਗੇ।
ਬਾਨਵੇਂ ਗੁੰਗੇ
ਤੇ ਇੱਥੇ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ ਜੀ, ਉਹਨੇ ਗੁੱਡਨੇ ਟੇਕ ਦਿੱਤੇ, ਉਹਨੇ ਆਹ ਕਰ ਦਿੱਤੇ। ਉਹ ਸਾਨੂੰ ਵੀ ਲੱਭਦਾ ਵੀ ਕਿੰਨੇ ਗੁੱਡਨੇ ਟੇਕ ਦਿੱਤੇ, ਕਿੰਨੇ ਕੀ ਕਰ ਦਿੱਤਾ। ਜੇ ਅਸੀਂ ਬਾਨਵੇਂ ਦੇਣੀਆਂ ਜਾਣਦੇ ਆ ਤੇ ਅਸੀਂ ਖੋਹਣੀਆਂ ਵੀ ਜਾਣਦੇ ਆ। ਉਹ ਸਾਡੇ ਲੋਕ ਉਹ ਨੇ ਜਿਹੜੇ ਹੱਕ ਸੱਚ ਵਾਸਤੇ।
ਹੂੰ
ਹਰਿਆਣਾ ਬਾਰਡਰ ਅਜੇ ਸੰਭੂ ਬਾਰਡਰ ਪਿੱਛੇ ਆ ਦੋ ਕਿਲੋਮੀਟਰ, ਤੇ ਤੁਸੀਂ ਜਿੱਥੇ ਇੱਥੇ ਤੇ ਚਲੋ ਮੰਨ ਲਿਆ ਕਿ ਕੋਈ ਉਹਨਾਂ ਦਾ ਸ਼ਰਾਰਤੀ ਅਨਸਰ ਆ, ਉਹ ਸਟੇਜ ਲਾ ਕੇ ਵੀ ਸ਼ਰਾਰਤੀ ਅਨਸਰ ਚਲੇ ਗਏ ਇਹਨਾਂ ਦੇ, ਤੇ ਸਟੇਜ ਦੇ ਉੱਤੇ ਜਾ ਕੇ ਡਰੋਨ ਨਾਲ ਗੋਲੇ ਸੁੱਟਦੇ ਰਹੇ।
ਜੀ, ਪੰਜਾਬ ਦੀ ਧਰਤੀ ਦੇ ਵਿੱਚ ਹੀ ਗੋਲੇ ਚੱਲ ਰਹੇ ਨੇ। ਹੂੰ
ਫਿਰ ਮਾੜੇ ਮਾੜੇ ਡਰੋਨ ਲਾ ਕੇ ਤੇ ਸਾਡੇ ਤੇ ਲਾਉਂਦੇ ਆ ਵੀ ਡਰੋਨ ਇਹਨਾਂ ਡੇਗ ਦਿੱਤੇ। ਉਹ ਡਰੋਨ ਹੀ ਤੁਹਾਡੇ ਕਮਜ਼ੋਰ ਆ, ਉਹ ਪੰਜਾਬੀਆਂ ਦੇ ਹੌਸਲਿਆਂ ਦੇ ਸਾਹਮਣੇ ਅਸੀਂ ਨਹੀਂ ਜੇ ਸੁੱਟਦੇ, ਉਹ ਤੁਸੀਂ ਕਮਜ਼ੋਰ ਹੋ।
ਬਾਪੂ, ਪੰਜ ਰੁਪਏ ਦਾ ਪਤੰਗ ਤੇ ਪੰਜ ਲੱਖ ਦਾ ਡਰੋਨ, ਉਹ ਮੁਕਾਬਲਾ ਹੀ ਦੇਖਣ ਵਾਲਾ ਸੀਗਾ।
ਹਾਂ, ਪੰਜ ਲੱਖ ਦਾ ਉਹ ਡਰੋਨ ਹੀ ਡਰੋਨ ਹੀ ਕਮਜ਼ੋਰ ਆ, ਬਦਨਾਮ ਹੀ ਕਰਨਾ ਇਹਨਾਂ ਸਾਨੂੰ।
ਮੈਂ ਕਹਾਂਗਾ ਇੱਧਰ ਦਿਖਾਣ ਕੈਮਰੇ ਵਾਲੇ ਉਹ।
ਇਹਨਾਂ ਤੋਂ ਆ ਐਡਾ ਸਾਡਾ ਸਬਰ ਜਿਹੜਾ ਉਹਨੂੰ ਪਰਖੋ ਨਾ, ਉਹ ਤਰਸ ਕਰੋ। ਓਏ ਸਵਾਮੀਨਾਥਨ ਨੂੰ ਭਾਰਤ ਰਤਨ ਦੇਤਾ, ਉਹ ਵੀ ਕਿਤੇ ਨਾ ਕਿਤੇ ਬੈਠਾ ਰੋਂਦਾ ਹੋਣਾ, ਉਹ ਮੈਂ ਕੀ ਕਰਨਾ। ਜੇ ਕਿਤੇ ਉਹ ਜਿਉਂਦਾ ਹੁੰਦਾ ਤਾਂ ਚੁੱਕ ਕੇ ਮਾਰਨਾ ਤੁਹਾਡੇ ਮੂੰਹ ਤੇ, ਆ ਜੇ ਤੁਹਾਡਾ ਭਾਰਤ ਰਤਨ।
ਹੂੰ
ਮੰਨਦੇ ਲਓ ਉਹਦੀ, ਮੰਨ ਲਓ। ਉਹ ਦੋ ਹਜ਼ਾਰ ਤੇਰਾਂ ਚੌਦਾਂ ਚ ਉਹ ਮਨਮੋਹਨ ਸਿੰਘ ਸਰਕਾਰ ਆਈ ਜੀ, ਅਸੀਂ ਇਹ ਸਵਾਮੀਨਾਥਨ ਨੂੰ ਛੱਡਤਾ, ਚਲੋ ਉਹਨਾਂ ਕੋਲ ਕਾਨੂੰਨ ਪਾਸ ਨਹੀਂ ਹੋਇਆ। ਮੋਦੀ ਸਾਹਿਬ ਨੇ ਜਦੋਂ ਵੋਟਾਂ ਲੈਣੀਆਂ ਸੀ ਨਾ, ਮੈਂ ਪਹਿਲ ਦੇ ਆਧਾਰ ਤੇ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗਾ ਲਿਖਤੀ ਤੌਰ ਤੇ।
ਲਿਖਤੀ ਤੌਰ ਤੇ ਦਿੱਤਾ।
ਫਿਰ ਦੂਜੀ ਗੱਲ ਕਹੀ, ਪੰਦਰਾਂ ਪੰਦਰਾਂ ਲੱਖ ਰੁਪਈਆ ਮੈਂ ਹਰ ਇੱਕ ਦੇ ਅਕਾਊਂਟ 'ਚ ਪਾਵਾਂਗਾ। ਉਹ ਕਿੱਥੇ ਗਏ ਪੰਦਰਾਂ ਲੱਖ? ਮਨ ਕੀ ਬਾਤ, ਮਨ ਕੀ ਬਾਤ ਮੈਂ ਤੇ ਕਿਤੇ ਇਹ ਵੀ ਕਹਿ ਦੇ ਵੀ ਉਹ ਪੰਜਾਬੀ ਉਹ ਮੈਂ ਤੁਹਾਡਾ ਆ।
ਹੂੰ
ਉਹ ਪੀਐਮ ਹੋਣ ਦੇ ਨਾਤੇ ਕਿਤੇ ਇੱਕ ਵਾਰੀ ਸਾਡੀ ਮੀਟਿੰਗ 'ਚ ਬਹਿ ਕੇ ਤੇ ਵੇਖ।
ਉਸ ਪਾਸੇ ਉਹਨਾਂ ਦੀਆਂ ਫੌਜਾਂ ਖੜੀਆਂ, ਇਹ ਇੱਕ ਤਰੀਕੇ ਨਾਲ ਵੱਖਰਾ ਦੇਸ਼ ਬਣਾ ਦਿੱਤਾ ਗਿਆ, ਵੱਖਰੇ ਦੇਸ਼ ਦੀਆਂ ਫੌਜਾਂ ਐ ਲੱਗਦਾ, ਵੱਖਰੇ ਦੇਸ਼ ਦੀਆਂ ਫੌਜਾਂ ਖੜੀਆਂ। ਇਸ ਪਾਸੇ ਵੇਖੋ ਤਾਂ ਇਸ ਪਾਸੇ ਲੱਗਦਾ ਕਿ ਹਾਂ ਪੰਜਾਬ ਦੀਆਂ ਫੌਜਾਂ ਖੜੀਆਂ ਨੇ। ਜਮਾ ਤੁਸੀਂ ਸੈਂਟਰ 'ਚ ਦੇਖੋਗੇ ਨਾ, ਜਿੱਥੇ ਬਿਲਕੁਲ ਪੁਆਇੰਟ ਜ਼ੀਰੋ ਆ ਜੰਗੇ ਮੈਦਾਨ, ਉਹ ਸਾਹਮਣੇ ਨਿਸ਼ਾਨ ਸਾਹਿਬ, ਕਿਸੇ ਮਾਂ ਦੇ ਪੁੱਤ ਨੇ ਉਹ ਵਰਦੀਆਂ ਗੋਲੀਆਂ ਚਲਾ ਕੇ ਤੇ ਨਿਸ਼ਾਨ ਸਾਹਿਬ ਕੱਢਿਆ। ਕਿਆ ਬਾਤ ਹੈ! ਇਹੀ ਨਿਸ਼ਾਨ ਸਾਹਿਬ ਗਵਾਹੀ ਕਰੂਗਾ। ਪਿਛਲੀ ਵਾਰੀ ਇਹ ਨਿਸ਼ਾਨ ਸਾਹਿਬ ਝੂਲਿਆ ਤੇ ਇਸ ਵਾਰੀ ਵੀ ਉਹ ਨਿਸ਼ਾਨ ਸਾਹਿਬ ਕੱਲਾ ਹੀ ਬੂਕਦਾ ਆ, ਕੱਲਾ ਹੀ ਗੱਜਦਾ ਆ। ਤੇ ਇੱਧਰ ਇਹਨਾਂ ਦੀ ਜਿਹੜੀ ਡੈਮੋਕ੍ਰੇਸੀ ਆ, ਕਾਨੂੰਨ ਤਾਂ ਇਹਨਾਂ ਦਾ ਅੰਧਾ ਹੈਗਾ ਹੀ ਹੈਗਾ, ਕਾਨੂੰਨ ਤਾਂ ਇਹਨਾਂ ਦਾ ਅੰਨਾ ਹੈ ਹੀ ਹੈ, ਪਰ ਇਹਨਾਂ ਦੀ ਡੈਮੋਕ੍ਰੇਸੀ ਨੰਗੀ ਹੋ ਕੇ ਨੱਚਦੀ ਕਿਵੇਂ ਆ, ਮੈਂ ਉਹ ਦਿਖਾਊਂਗਾ। ਇਹ ਸ਼ਾਂਤਮਈ ਅੰਦੋਲਨ ਆ, ਕੋਈ ਇਹ ਨਹੀਂ ਹੈਗਾ ਕਿ ਇੱਧਰੋਂ ਦੀ ਟੈਂਕ ਲੈ ਕੇ ਆ ਗਏ ਆ, ਤੋਪਾਂ ਲੈ ਕੇ ਆ ਗਏ ਆ, ਪਰ ਉਸ ਪਾਸਿਓਂ ਦੀ ਵਰਦੀਆਂ ਗੋਲੀਆਂ। ਬਾਪੂ ਜੀ ਦਿਖਾਓ ਇਹਨਾਂ ਨੇ ਕੀ ਕਰਤੂਤਾਂ ਕੀਤੀਆਂ ਨੇ।
ਆ ਆ
ਤੁਸੀਂ ਦੇਖੋ, ਇਹ ਸ਼ਾਂਤਮਈ ਅੰਦੋਲਨ ਦੇ ਉੱਤੇ ਪਿੱਤਲ ਦੀਆਂ ਗੋਲੀਆਂ ਚੱਲ ਰਹੀਆਂ ਨੇ,
ਤੁਸੀਂ ਆਪਣੇ ਕੈਮਰੇ ਰਾਹੀਂ ਦਿਖਾ ਦਿਓ, ਇਹ ਓਰੀਜਨਲ ਗੋਲੀਆਂ ਨੇ, ਗੰਨਾਂ ਦਾ ਨਾਂ ਦਾ ਨਹੀਂ ਪਤਾ ਵੀ ਕਿਹੜੀਆਂ ਗੰਨਾਂ ਚੋਂ ਚੱਲਦੀਆਂ ਨੇ, ਜਿਹਦੀ ਵੀ ਆ।
ਇਹ ਤਿੰਨ ਸੌ ਪੰਦਰਾਂ ਦੀ ਹੈ ਜੀ।
ਇਹ ਵਿਖਾਉਂਦੇ ਆ ਤੁਹਾਨੂੰ ਪਲਾਸਟਿਕ ਦੀਆਂ ਗੋਲੀਆਂ, ਅਥਰੂ ਗੈਸ ਦੇ ਬੰਬ ਤੇ ਦੂਸਰੇ ਜਿਹੜੇ ਚਿੱਟੇ ਬੰਬ ਸੁੱਟਦੇ ਆ, ਜਿਹੜੇ ਫਟਦੇ ਆ, ਜਿਹਦੇ ਚੋਂ ਹਜ਼ਾਰਾਂ ਕੰਕਰ ਨਿਕਲਦੇ ਆ ਉਹ।
ਰਬੜ ਦੀਆਂ ਗੋਲੀਆਂ।
ਤੇ ਮੈਂ ਗੱਲ ਕਰਦਾ ਵਾਂ ਕਿ ਜਿਸ ਦਿਨ ਤਿਰੰਗੇ ਨੂੰ ਆਜ਼ਾਦ ਕਰਾਉਣ ਦੀ ਲੋੜ ਪਈ ਸੀ, ਤਿਰੰਗੇ ਝੰਡੇ ਦਾ ਆਜ਼ਾਦ ਕਰਾਉਣ ਦੀ ਲੋੜ ਪਈ ਸੀ, ਉਸ ਦਿਨ ਸਭ ਤੋਂ ਵੱਧ ਨੜਿਨਵੇਂ ਪਰਸੈਂਟ ਕੁਰਬਾਨੀਆਂ ਸਾਡੀਆਂ ਪੰਜਾਬੀਆਂ ਦੀਆਂ ਸੀ। ਜਿਸ ਦਿਨ ਸਾਡੀਆਂ ਭੈਣਾਂ ਦੇਸ਼ ਦੀਆਂ ਗੁਲਾਮ ਕਰ ਕਰਕੇ ਤੇ ਉਹਨਾਂ ਨੂੰ ਬਾਹਰਲੇ ਦੇਸ਼ਾਂ 'ਚ ਲਈ ਜਾਂਦੇ ਸੀ, ਉਸ ਦਿਨ ਸਾਡੇ ਵੱਡ ਵਡੇਰੇ ਸਰਦਾਰ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧਿਆਂ ਨੇ ਉਦੋਂ ਵੀ ਅਸੀਂ ਧੀਆਂ ਭੈਣਾਂ ਇਹਨਾਂ ਦੀਆਂ ਛੁਡਵਾ ਕੇ ਆਪਣੀਆਂ ਧੀਆਂ ਭੈਣਾਂ ਮੰਨਦੇ ਆ, ਉਹ ਛੁਡਵਾ ਕੇ ਦਿੱਤੀਆਂ। ਜੇ ਅਸੀਂ ਅੱਜ ਆਪਣਾ ਕੇਸਰੀ ਝੰਡਾ ਕਿਤੇ ਲੈ ਕੇ ਖੜੇ ਹੋ ਜਾਂਦੇ ਆ, ਉਹਦੇ ਤੇ ਸਵਾਲ ਹੋਣ ਲੱਗ ਜਾਂਦੇ ਆ। ਕੇਸਰੀ ਝੰਡਾ ਸਾਡੇ ਗੁਰੂਆਂ ਦਾਦਿਆਂ ਦੀ ਨਿਸ਼ਾਨੀ ਹੈ, ਗੁਰੂਆਂ ਪੀਰਾਂ ਦੀ। ਅਸੀਂ ਕੇਸਰੀ ਝੰਡੇ ਦਾ ਵੀ ਸਤਿਕਾਰ ਦੇ ਕਰਦੇ ਆ, ਅਸੀਂ ਤਿਰੰਗੇ ਦਾ ਵੀ ਕਰਦੇ ਆ, ਪਰ ਤਿਰੰਗੇ ਵਾਲਿਆਂ ਦੀ ਸਮਝ ਨਹੀਂ ਆਉਂਦੀ ਕਿ ਇਹ ਸਾਨੂੰ ਆਪਣਾ ਕਿਉਂ ਨਹੀਂ ਸਮਝਦੇ। ਇਹਨਾਂ ਨੇ ਕਿਉਂ ਪਾਕਿਸਤਾਨ ਨਾਲੋਂ ਵੀ ਵੱਡਾ ਬਾਰਡਰ ਬਣਾ ਕੇ ਸਾਡੇ ਨਾਲ ਜੰਗਾਂ ਲਾਈਆਂ, ਇਸ ਗੱਲ ਦੀ ਸਾਨੂੰ ਸਮਝ ਨਹੀਂ ਆਉਂਦੀ ਕਿ ਕਿਉਂ ਸਾਨੂੰ ਕਿਉਂ ਸਾਨੂੰ ਦਬਾਉਣ ਦੀ ਜਿਹੜੀ ਬਾਰ-ਬਾਰ ਗੱਲ ਜਿਹੜੀ ਆ ਉਹ ਕੀਤੀ ਜਾਂਦੀ ਆ। ਸਾਨੂੰ ਇਹਨਾਂ ਗੋਲੀਆਂ ਨਾਲ ਮਾਰ-ਮਾਰ ਕੇ ਖੰਦੇੜਿਆ ਜਾਂਦਾ। ਕੀ ਅਸੀਂ ਮਾੜਾ ਕਰਤਾ ਦੇਸ਼ ਦਾ? ਅੰਨਦਾਤਾ ਆ ਅਸੀਂ, ਅਸੀਂ ਅੰਨ ਉਗਾਉਂਦੇ ਆ ਪੂਰੇ ਦੇਸ਼ ਦਾ, ਪੂਰੇ ਦੇਸ਼ ਨੂੰ ਅਸੀਂ ਅੰਨ ਦਿੰਦੇ ਆ। ਬਹੁਤ ਸਾਡਾ ਅੰਨ ਦੇ ਵਿੱਚ ਵੱਡਾ ਹਿੱਸਾ ਏ। ਤੇ ਸਾਨੂੰ ਆ ਕਦੇ ਅੱਤਵਾਦੀਆਂ ਦੇ ਨਾਂ, ਕਦੇ ਵੱਖਵਾਦੀਆਂ ਦੇ ਨਾਂ, ਕਦੇ ਮਾਓਵਾਦੀਆਂ ਦੇ ਨਾਂ। ਅਸੀਂ ਹੱਕਵਾਦੀ ਆ ਵੀਰੋ, ਅਸੀਂ ਇੰਡੀਆ ਵਾਲਿਓ, ਭਾਰਤ ਵਾਲਿਓ, ਸਮਝ ਲਓ ਅਸੀਂ ਹੱਕਵਾਦੀ। ਜਿੱਦਣ ਕਿਤੇ ਤੁਹਾਡੇ ਤੇ ਭੀੜ ਬਣੀ, ਕਾਰਗਿਲ ਵਰਗੇ ਕਾਰਗਿਲ ਵਰਗੀਆਂ ਵੱਡੀਆਂ ਪਹਾੜੀਆਂ ਤੇ ਚੜ੍ਹਨਾ ਪਿਆ ਤੇ ਆਹ ਯੂਥ ਚੜੂ ਤੇ ਆਹ ਚੜਨਗੇ ਸਾਡੇ ਯੋਧੇ। ਆਹ ਯੂਥ ਜਿਹੜਾ ਤੁਸੀਂ ਵਿਖਾਉਂਦੇ ਆਪਣੇ ਕੈਮਰਿਆਂ 'ਚ ਦੀ, ਇਹ ਯੂਥ ਜਿਹੜਾ ਆ ਇਹ ਚੜੂ ਕਾਰਗਿਲ ਦੀਆਂ ਪਹਾੜੀਆਂ ਤੇ। ਆਹ ਸਾਡੇ ਸਾਹਮਣੇ ਨਿੱਕੇ ਨਿੱਕੇ ਚੋਚਲੇ ਜੇ ਨਾ ਕਰੋ ਤੇ ਸਾਨੂੰ ਆਹ ਚੋਚਲਿਆਂ 'ਚ ਨਾ ਉਲਝਾਓ। ਆਹ ਚੋਚਲੇ ਲੱਗਦੇ ਤੁਹਾਡੇ ਸਾਨੂੰ, ਪਰ ਸਾਨੂੰ ਇੱਕੋ ਹੀ ਸਾਡੀ ਗੁਰੂ ਮਹਾਰਾਜ ਵੱਲੋਂ ਸਾਨੂੰ ਆਦੇਸ਼ ਆ ਕਿ ਅਸੀਂ ਚੜ੍ਹ ਕੇ ਕਦੇ ਕਿਸੇ ਤੇ ਨਹੀਂ ਜੇ ਜਾਂਦੇ, ਅਸੀਂ ਚੜ੍ਹ ਕੇ ਨਹੀਂ ਜੇ ਜਾਂਦੇ, ਸਾਡੇ ਤੇ ਚੜ੍ਹੇ ਰਹੋ, ਸਾਡਾ ਸਬਰ ਦਾ ਅੰਤ ਨਾ ਲਓ। ਅਸੀਂ ਇੰਡੀਆ ਵਾਲੇ ਆ, ਅਸੀਂ ਭਾਰਤ 'ਚ ਭਾਰਤ ਨੂੰ ਆਜ਼ਾਦ ਕਰਾਉਣ, ਭਾਰਤ ਸਾਡਾ ਆ, ਨਾ ਕਰੋ ਸਾਨੂੰ ਵੱਖ ਭਾਰਤ ਨਾਲੋਂ, ਉਹ ਸਾਨੂੰ ਦਰਦ ਆ ਭਾਰਤ ਦਾ। ਸਾਡੀਆਂ ਕੁਰਬਾਨੀਆਂ ਬਹੁਤ ਜ਼ਿਆਦਾ ਨੇ ਭਾਰਤ ਦੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਮਜ਼ਲੂਮਾਂ ਨੂੰ ਆਜ਼ਾਦ ਕਰਾਉਣ ਵਾਸਤੇ।
ਬਾਪੂ, ਜਿੱਦਾਂ ਇਹ ਡੈਮੋਕ੍ਰੇਸੀ ਡੈਮੋਕ੍ਰੇਸੀ ਕੂਕਦੇ ਰਹਿੰਦੇ ਨੇ, ਬਾਹਰੋਂ ਮਹੀਨੇ ਇਹਨਾਂ ਨੇ ਡੈਮੋਕ੍ਰੇਸੀ ਕੂਕਣੀ ਹੁੰਦੀ ਆ। ਆਹ ਜਿਹੜੀ ਗੋਲੀ ਆ, ਇਹ ਕੱਲ ਅਸੀਂ ਮੀਡੀਆ 'ਚ ਦੇਖਦੇ ਰਹੇ ਆ, ਬੰਨ ਬੰਨ ਕੇ ਗੋਲੀਆਂ ਮਾਰਦੇ ਰਹੇ ਨੇ, ਪਰਲੇ ਪਾਸਿਓਂ ਦੀ ਇਹ ਉਂਗਲਾਂ ਦਿਖਾ ਦਿਖਾ ਕੇ ਗਲਤ ਇਸ਼ਾਰੇ ਕਰਦੇ ਰਹੇ ਨੇ। ਆਹ ਜਿਹੜੀ ਰਬੜ ਦੀ ਗੋਲੀ ਵੀ ਮਾਰੀ ਗਈ ਆ, ਵੀਰੇ ਦਿਖਾਇਓ ਆਹ ਗੋਲੀ, ਆਹ ਗੋਲੀ ਵੀ ਮਾਰਨ ਦਾ ਜਿਹੜਾ ਕਾਨੂੰਨ ਆ, ਇਹ ਸਿੱਧੀ ਨਹੀਂ ਮਾਰ ਸਕਦੇ, ਜ਼ਮੀਨ 'ਚ ਮਾਰਨੀ ਹੁੰਦੀ ਆ ਤੇ ਉਹ ਜ਼ਮੀਨ 'ਚ ਬਾਉਂਸ ਹੋ ਕੇ ਵੱਜਦੀ ਆ। ਇਹ ਵੀ ਮੱਥਿਆਂ 'ਚ ਸਿੱਧੀਆਂ ਵੱਜੀਆਂ ਤੇ ਇਹ ਤਾਂ ਵੱਜ ਹੀ ਰਹੀਆਂ। ਆਹ ਅਥਰੂ ਗੈਸ ਦੇ ਗੋਲੇ ਇਹ ਆਸਮਾਨ ਨੂੰ ਸਿੱਟਣੇ ਹੁੰਦੇ ਆ। ਇਹ ਇੱਕ ਵੀਰ ਦੀ ਮੈਂ ਵੀਡੀਓ ਦੇਖਦਾ, ਉਹਦੇ ਪੱਟ 'ਚ ਮਾਰਿਆ ਗਿਆ ਤੇ ਉਹਦਾ ਪੱਟ ਪਾੜ ਗਿਆ, ਉਹ ਵੀ ਇੱਥੇ ਹੀ ਆ।
ਉਹ ਇਹ ਇਹਦੇ ਤੋਂ ਦੂਸਰਾ ਸੀ, ਉਹ ਚਿੱਟੇ ਰੰਗ ਦਾ ਸੀ, ਉਹ ਚਿੱਟੇ ਰੰਗ ਦਾ ਜਿਹੜਾ ਫਟਦਾ।
ਹਾਂ ਹਾਂ
ਅਸੀਂ ਸਾਰਾ ਜਿਹੜਾ ਇਹਨਾਂ ਦਾ ਕੌਤਕ ਜਿਹੜੇ ਇਹਨਾਂ ਨੇ ਚਲਿੱਤਰ ਕੀਤੇ ਆ ਨਾ, ਸਾਡੀਆਂ ਨਜ਼ਰਾਂ 'ਚ ਵਸੇ ਪਏ ਆ।
ਹੂੰ
ਤੇ ਇੱਕ ਸਾਫ਼ ਕਰ ਦਈਏ ਕਿ ਇਹ ਸਾਨੂੰ ਆਪਣਾ ਹਿੱਸਾ ਕਿਉਂ ਨਹੀਂ ਮੰਨਦੇ? ਸਾਨੂੰ ਤੇ ਇਹ ਆਉਣ ਡਿਆ ਕਿ ਹਿੱਸਾ ਡੈਮੋਕ੍ਰੇਸੀ ਦੀਆਂ ਗੱਲਾਂ ਕਰਦੇ ਆ।
ਕਿਤੇ ਨਾ ਕਿਤੇ ਲੱਗਦਾ ਕਿ ਸਾਨੂੰ ਵੱਖ ਮੰਨਦੇ ਆ।
ਆ ਇਹ ਬਹੁਤ ਜ਼ਿਆਦਾ ਲੱਗਦਾ। ਤੇ ਜਦੋਂ ਉਹ ਸਾਡੇ ਕੁਝ ਬੰਦੇ ਕੁਝ ਬੰਦੇ ਕਹਿੰਦੇ ਆ ਜੀ ਅਸੀਂ ਗੁਲਾਮ ਆ, ਤੇ ਅੱਜ ਇੱਥੇ ਆ ਕੇ ਪਤਾ ਲੱਗਦਾ ਮੋਦੀ ਸਾਹਿਬ, ਅੱਜ ਪਤਾ ਲੱਗਦਾ ਕਿ ਤੁਸੀਂ ਸਾਨੂੰ ਗੁਲਾਮ ਬਣਾਉਣ 'ਚ ਕੋਈ ਕਸਰ ਨਹੀਂ ਛੱਡਦੇ।
ਹੂੰ ਕਿਆ ਹੂੰ
ਆ ਪਾਕਿਸਤਾਨ ਦੇ ਬਾਰਡਰ ਦੇ ਉੱਤੋਂ ਡੇਲੀ ਡਰੋਨ ਲੰਘਦੇ ਆ, ਡੇਲੀ ਖਬਰ ਲੱਗਦੀ ਆ।
ਹੂੰ ਹੂੰ
ਆ ਤੁਹਾਡੇ ਇਹੀ ਨੌਜਵਾਨ ਉੱਥੇ ਕਿਉਂ ਨਹੀਂ ਮਰਦੇ?
ਹੂੰ
ਆ ਸਾਨੂੰ ਸਾਡੇ ਆ ਸਾਡੀਆਂ ਧੀਆਂ ਮੇਰੀਆਂ ਖੜੀਆਂ ਮੇਰੀ ਬਾਈਟ ਲੈ ਰਹੀਆਂ, ਮੇਰੀਆਂ ਭੈਣਾਂ ਨੇ, ਮੇਰੀਆਂ ਧੀਆਂ ਨੇ।
ਜੀ
ਮੈਂ ਦੱਸ ਨਹੀਂ ਸਕਦਾ ਤੁਹਾਡੇ ਕੈਮਰੇ ਤੇ ਕਿਵੇਂ ਦੇ ਇਸ਼ਾਰੇ ਕਰ ਕਰਕੇ ਸਾਨੂੰ ਸਾਡੇ ਨੌਜਵਾਨਾਂ ਨੂੰ ਭੜਕਾਉਂਦੇ ਆ ਕਿ ਅੱਗੇ ਹੋ ਕੇ ਗਾਲਾਂ ਕੱਢਣ ਤੇ ਜਾਂ ਵੱਟੇ ਮਾਰਨ।
ਹੂੰ ਹਾਂ
ਪਰ ਮੈਂ ਬਹੁਤ ਸਮਝਦਾ ਕਿ ਬਹੁਤ ਨੌਜਵਾਨੀ ਸਾਡੀ ਸਮਝਦਾਰ ਏ, ਬਹੁਤ ਨੌਜਵਾਨੀ ਸਾਡੀ ਸੂਝਵਾਨ ਏ, ਜਿਹੜੀ ਇਹਨਾਂ ਰਾਵਾਂ ਤੇ ਨਹੀਂ ਤੁਰਦੀ।
ਹੂੰ
ਇਹਨਾਂ ਦੇ ਇਸ਼ਾਰਿਆਂ ਤੋਂ, ਇਹਨਾਂ ਦੇ ਅੱਗੇ ਵੀ ਤੇ ਸਾਡੀਆਂ ਧੀਆਂ ਹੀ ਖਲੋਤੀਆਂ ਨੇ, ਕਿਹਨੂੰ ਇਸ਼ਾਰੇ ਕਰਾਂਗੇ ਅਸੀਂ?
ਜੀ
ਇਹਨਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ? ਇਹ ਖੱਟੜ ਸਰਕਾਰ ਨੇ ਪੂਰਾ ਬੇੜਾ ਗਰਕ ਕਰਨ ਤੇ ਸਾਡਾ ਕੁਝ ਨਹੀਂ ਛੱਡਿਆ। ਸਾਡਾ ਹਰਿਆਣਾ ਨਿੱਕਾ ਭਰਾ ਏ, ਇੰਡੀਆ ਸਾਡਾ ਦੇਸ਼ ਆ, ਇਹ 'ਚ ਅਸੀਂ ਜੰਮੇ ਪਲੇ ਆ।
ਹੂੰ
ਜਦੋਂ ਗਊਆਂ ਦੀ ਗੱਲ ਹੋਈ, ਬੁੱਚੜਖਾਨਾ ਲੱਗਾ ਹਰਮੰਦਰ ਸਾਹਿਬ ਦਰਬਾਰ ਦੇ ਨਾਲ, ਕਿ ਉਹ ਕਿੰਨੇ ਗਊਆਂ ਆਜ਼ਾਦ ਕਿੰਨੇ ਕਰਵਾਈਆਂ ਸਾਡੀਆਂ ਕੌਮਾਂ ਨੇ, ਤੇ ਫਿਰ ਉਹਨਾਂ ਨੂੰ ਗੋਰਿਆਂ ਨੇ ਕਿਵੇਂ ਉਡਾਇਆ ਤੁਸੀਂ ਭਲੀ ਭਾਂਤੀ ਜਾਣਦੇ ਹੋ। ਜਿਹੜੇ ਉਹ ਸਾਡੇ ਸਿੱਖ ਤੇ ਉਹ ਸੀਗੇ ਤੋਹਫਾਂ ਦੇ ਅੱਗੇ ਮੂੰਹ ਕਰ ਕਰਕੇ, ਜਦੋਂ ਨਹੀਂ ਸੀ ਤੋਹਫਾਂ ਦੇ ਅੱਗੇ ਆਉਂਦੇ, ਢੇਮਾ ਰੱਖ ਰੱਖ ਕੇ ਤੋਹਫਾਂ ਦੇ ਅੱਗੇ ਖਲੋਤੇ, ਗਲਾਂ ਦੇ ਅੱਗੇ ਵਿੱਚ ਫਾਂਸੀਆਂ ਦੇ ਰੱਸੇ ਪਾਏ, ਢੋਲਕੀਆਂ ਛੈਣੇ ਵਜਾ ਵਜਾ ਕੇ ਉਹਨਾਂ ਨੇ। ਤੇ ਅਸੀਂ ਕੁਰਬਾਨੀਆਂ ਦੇਣ ਨੂੰ ਦੇਸ਼ ਵਾਸਤੇ ਵੀ ਤਿਆਰ ਆ। ਸਾਡੇ ਨਾਲ ਏਦਾਂ ਨਾ ਕਰੋ ਤੇ ਸਾਡੇ ਨਾਲ ਚੋਚਲੇ ਨਾ ਕਰੋ। ਸਾਡੀਆਂ ਅੱਜ ਪੰਜ ਵਜੇ ਮੰਗਾਂ ਮੰਨ ਲਓ ਤੇ ਤਰਸ ਕਰੋ। ਪੰਜਾਬ ਤੇ ਪੰਜਾਬ ਤੁਹਾਡਾ ਜੇ, ਜਦੋਂ ਕਿਤੇ ਲੋੜ ਪਈ ਕਿਸੇ ਨੇ ਕੰਮ ਨਹੀਂ ਜੇ ਆਉਣਾ, ਆ ਪੰਜਾਬ ਦੇ ਯੋਧਿਆਂ ਨੇ ਕੰਮ ਆਉਣਾ ਜੇ।
ਭਗਵੰਤ ਮਾਨ ਭਗਵੰਤ ਮਾਨ ਸਰਕਾਰ ਕੱਲ ਜਦੋਂ ਡਰੋਨ ਭੇਜਦੇ ਰਹੇ ਆ, ਪੰਜਾਬ ਵਿੱਚ ਭੇਜਦੇ ਰਹੇ ਆ, ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਐਕਸ਼ਨ ਉਸ ਵਕਤ ਲੈਣਾ ਚਾਹੀਦਾ ਹੈ ਡੀਜੀਪੀ ਨੂੰ ਕਹਿ ਕੇ, ਉਹ ਲਿਆ ਨਹੀਂ ਗਿਆ, ਕਿਉਂਕਿ ਪੰਜਾਬ ਦੀ ਹੱਦ ਵਿੱਚ ਤੁਸੀਂ ਬੈਠੇ ਹੋ, ਤੁਸੀਂ ਕਿਹੜਾ ਹਰਿਆਣੇ 'ਚ ਜਾ ਵੜੇ ਹੋ?
ਬਾਪੂ, ਮੈਂ ਇੱਕ ਚੀਜ਼ ਪੰਜਾਬ ਦੀ ਸਰਹੱਦ ਦੇ ਅੰਦਰ।
ਮੈਂ ਇਹ ਵੀ ਸਾਫ਼ ਕਰ ਦਵਾਂ ਕਿ ਜਿੱਥੇ ਤੁਸੀਂ ਅੱਜ ਵੀ ਖਲੋਤੇ ਹੋ, ਜ਼ਮੀਨ ਵਿਖਾ ਦਿਓ ਇੱਕ ਵਾਰੀ ਕੈਮਰਿਆਂ ਨਾਲ, ਹਜ਼ਾਰਾਂ ਬੰਬ ਅੱਜ ਵੀ ਪਏ ਆ, ਪੰਜਾਬ ਦੀ ਧਰਤੀ ਤੇ ਪਏ ਆ। ਬਾਨਵੇਂ ਸੀਟਾਂ ਦੇ ਕੇ ਭਗਵੰਤ ਮਾਨ ਨੂੰ ਜਿਤਾਇਆ ਅਸੀਂ ਲੋਕਾਂ ਨੇ, ਸਰ ਬਾਨਵੇਂ ਤੇ ਬਾਨਵੇਂ ਦੇ ਬਾਨਵੇਂ ਗੁੰਗੇ।
ਬਾਨਵੇਂ ਗੁੰਗੇ।
ਤੇ ਇੱਥੇ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ ਜੀ, ਉਹਨੇ ਗੁੱਡਨੇ ਟੇਕ ਦਿੱਤੇ, ਉਹਨੇ ਆਹ ਕਰ ਦਿੱਤੇ। ਉਹ ਸਾਨੂੰ ਵੀ ਲੱਭਦਾ ਵੀ ਕਿੰਨੇ ਗੁੱਡਨੇ ਟੇਕ ਦਿੱਤੇ, ਕਿੰਨੇ ਕੀ ਕਰ ਦਿੱਤਾ। ਜੇ ਅਸੀਂ ਬਾਨਵੇਂ ਦੇਣੀਆਂ ਜਾਣਦੇ ਆ ਤੇ ਅਸੀਂ ਖੋਹਣੀਆਂ ਵੀ ਜਾਣਦੇ ਆ। ਉਹ ਸਾਡੇ ਲੋਕ ਉਹ ਨੇ ਜਿਹੜੇ ਹੱਕ ਸੱਚ ਵਾਸਤੇ ਲੜ ਮਰਦੇ ਨੇ। ਭਗਵੰਤ ਮਾਨ ਜੀ ਨੂੰ ਮੇਰੀ ਅਪੀਲ ਆ, ਅਜੇ ਵੀ ਦੋ ਕਿਲੋਮੀਟਰ ਪਿੱਛੇ ਬਾਰਡਰ ਆ, ਤੇਰੇ ਇਲਾਕੇ ਦੇ ਵਿੱਚ ਹੀ ਲੱਗੇ ਆ ਨਾਕੇ।
ਹੂੰ
ਹਰਿਆਣਾ ਬਾਰਡਰ ਅਜੇ ਸੰਭੂ ਬਾਰਡਰ ਪਿੱਛੇ ਆ ਦੋ ਕਿਲੋਮੀਟਰ।
ਜੀ, ਪੰਜਾਬ ਦੀ ਧਰਤੀ ਦੇ ਵਿੱਚ ਹੀ ਗੋਲੇ ਚੱਲ ਰਹੇ ਨੇ।
ਤੇ ਤੁਸੀਂ ਜਿੱਥੇ ਇੱਥੇ ਤੇ ਚਲੋ ਮੰਨ ਲਿਆ ਕਿ ਕੋਈ ਉਹਨਾਂ ਦਾ ਸ਼ਰਾਰਤੀ ਅਨਸਰ ਆ, ਉਹ ਸਟੇਜ ਲਾ ਕੇ ਵੀ ਸ਼ਰਾਰਤੀ ਅਨਸਰ ਚਲੇ ਗਏ ਇਹਨਾਂ ਦੇ, ਤੇ ਸਟੇਜ ਦੇ ਉੱਤੇ ਜਾ ਕੇ ਡਰੋਨ ਨਾਲ ਗੋਲੇ ਸੁੱਟਦੇ ਰਹੇ।
ਹੂੰ
ਫਿਰ ਮਾੜੇ ਮਾੜੇ ਡਰੋਨ ਲਾ ਕੇ ਤੇ ਸਾਡੇ ਤੇ ਲਾਉਂਦੇ ਆ ਵੀ ਡਰੋਨ ਇਹਨਾਂ ਡੇਗ ਦਿੱਤੇ। ਉਹ ਡਰੋਨ ਹੀ ਤੁਹਾਡੇ ਕਮਜ਼ੋਰ ਆ, ਉਹ ਪੰਜਾਬੀਆਂ ਦੇ ਹੌਸਲਿਆਂ ਦੇ ਸਾਹਮਣੇ ਅਸੀਂ ਨਹੀਂ ਜੇ ਸੁੱਟਦੇ, ਉਹ ਤੁਸੀਂ ਕਮਜ਼ੋਰ ਹੋ।
ਬਾਪੂ, ਪੰਜ ਰੁਪਏ ਦਾ ਪਤੰਗ ਤੇ ਪੰਜ ਲੱਖ ਦਾ ਡਰੋਨ, ਉਹ ਮੁਕਾਬਲਾ ਹੀ ਦੇਖਣ ਵਾਲਾ ਸੀਗਾ।
ਆ ਪੰਜ ਲੱਖ ਦਾ ਉਹ ਡਰੋਨ ਹੀ ਡਰੋਨ ਹੀ ਕਮਜ਼ੋਰ ਆ, ਬਦਨਾਮ ਹੀ ਕਰਨਾ ਇਹਨਾਂ ਸਾਨੂੰ।
ਮੈਂ ਕਹਾਂਗਾ ਇੱਧਰ ਦਿਖਾਣ ਕੈਮਰੇ ਵਾਲੇ, ਉਹ ਚੜਦੇ ਪੰਜ ਰੁਪਏ ਦੇ ਪਤੰਗ, ਉਹ ਫੂਕਦੇ ਸਾਡੇ ਪੰਜ ਪੰਜ ਰੁਪਏ ਦੇ ਪਤੰਗ।
ਇਹਨਾਂ ਤੋਂ ਆ ਆ ਇਹ ਇਹ ਪੰਜ ਲੱਖ ਦਾ ਡਰੋਨ ਸੁੱਟ ਦੇਣਗੇ?
ਇਹ ਪੰਜ ਪੰਜ ਲੱਖ ਰੁਪਏ ਦੇ ਡਰੋਨ ਉਧਰ ਪਰਲੇ ਪਾਸੇ ਦਿਖਾਓ, ਉਹ ਚੜਨ ਦੀ ਹਿੰਮਤ ਨਹੀਂ ਹੈ ਹੁਣ
ਦੱਸੋ, ਤੁਸੀਂ ਦੱਸ ਦਿਓ ਕਿ ਇਹ ਪੰਜ ਲੱਖ ਦਾ ਡਰੋਨ ਸੁੱਟ ਦੇਣਗੇ? ਇਹ ਤੇ ਬਦਨਾਮ ਕਰਨਾ ਸਾਡਿਆਂ ਨੂੰ।
ਜੀ।
ਪਤੰਗਾ, ਉਹ ਕੱਲ ਤੇ ਬਸੰਤ ਪੰਚਮੀ, ਅਸੀਂ ਪਤੰਗਾ ਵੀ ਨਾ ਚੜਾਈਏ ਯਾਰ, ਇਹ ਵੀ ਖੋਲੋ ਸਾਡੇ ਕੋਲੋਂ ਪਤੰਗਾ ਵਾਲਾ। ਉਹ ਬਸੰਤ ਪੰਚਮੀ 'ਚ ਪਤੰਗਾ ਚੜਾਈਆਂ ਤੇ ਸਾਨੂੰ ਬਦਨਾਮ ਕਰਨ ਦੇ ਲੱਗੇ ਜੀ ਇਹਨਾਂ ਡਰੋਨ ਸੁੱਟ ਦਿੱਤੇ।
ਮੈਂ ਇਹਨਾਂ ਦੀ ਡੈਮੋਕ੍ਰੇਸੀ ਦਾ ਮੈਂ ਇੱਕ ਹੋਰ ਪਾਜ ਦੇਣਾ ਆ। ਤੁਸੀਂ ਜੇ ਦੇਖੋ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਅਠਾਰਾਂ, ਠੀਕ ਆ ਜੀ, ਇਹ ਇੰਟਰਨੈਸ਼ਨਲ ਸਟੈਂਡਰਡ ਨੇ ਕਿ ਐਕਸਪਾਇਰਡ ਜਿਹੜਾ ਇਹ ਆ ਉਹ ਵੀ ਨਹੀਂ ਚੱਲ ਸਕਦਾ, ਇੰਟਰਨੈਸ਼ਨਲ ਕਾਨੂੰਨ ਆ।
ਐਕਸਪਾਇਰ ਡੇਟ
ਇਹ ਘੱਟੋ ਘੱਟ ਅਠਾਰਾਂ ਦਾ ਬਣਿਆ, ਅਠਾਰਾਂ ਚ ਐਕਸਪਾਇਰ ਹੋ ਚੁੱਕਿਆ। ਪੰਜ ਸਾਲ, ਸੱਤ ਛੇ ਸਾਲ ਪੁਰਾਣਾ ਇਹ ਬੰਬ ਜਿਹੜਾ ਆ ਇਹ ਚਲਾਏ ਜਾ ਰਹੇ ਨੇ। ਇਹ ਡੈਮੋਕ੍ਰੇਸੀ ਇਹਨਾਂ ਦੀ ਆਪ ਨੰਗੀ ਕਰ ਰਹੇ ਨੇ ਇਹ।
ਇਹ ਤਾਂ ਚਲਾਏ ਜਾ ਰਹੇ ਨੇ, ਇਹਨਾਂ ਨੂੰ ਲੱਗਦਾ ਇਹਨਾਂ ਨੂੰ ਪੰਜਾਬੀਆਂ ਤੋਂ ਪਤਾ ਨਹੀਂ ਕਾਹਦਾ ਡਰ।
ਹੂੰ
ਪਰ ਇੱਕ ਗੱਲ ਇਹ ਸਮਝ ਲੈਣ, ਜੇ ਕਿਤੇ ਪੰਜਾਬ ਭਲਾ ਹਿੰਦੁਸਤਾਨ ਚੋਂ ਬਾਹਰ ਹੋ ਜੇ ਤੇ ਆ ਪਾਕਿਸਤਾਨ ਵਾਲੇ ਤੇ ਚਾਈਨਾ ਵਾਲੇ ਤੇ ਇਹਨੂੰ ਐਉਂ ਦੇੜ ਦੇਣ। ਇਹ ਇਹ ਭੁੱਲੇ ਬੈਠੇ ਆ ਆ ਪੰਜਾਬੀਆਂ ਦੇ ਸਿਰ ਤੇ ਤੁਹਾਡਾ ਬਾਹਰ ਰਾਜ ਜੇ। ਉਹ ਡਰਦੇ ਹੋ ਵੀ ਇਹਨਾਂ ਕੋਲ ਸਿੱਖਾਂ ਦੀ, ਸਿੰਘਾਂ ਦੀ, ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਕੌਮ ਹੈਗੀ ਜੇ, ਬਚ ਜੋ, ਇਹਨਾਂ ਨੂੰ ਬਚਾ ਲਓ। ਜੇ ਦੇਸ਼ ਬਚਾਉਣਾ ਜੇ, ਜੇ ਕਿਤੇ ਕੱਲ ਨੂੰ ਮਜਲੂਮਾਂ ਨੂੰ ਬਚਾਉਣਾ ਜੇ, ਧੀਆਂ ਭੈਣਾਂ ਨੂੰ ਬਚਾਉਣਾ ਜੇ, ਤੇ ਆਹ ਸਾਂਭ ਲਓ ਸਾਰਾ ਕੁਝ, ਐਵੇਂ ਨਾ ਧੱਕੇ ਕਰੋ। ਸਵਾਮੀਨਾਥਨ ਨੂੰ ਭਾਰਤ ਰਤਨ ਦੇਤਾ, ਉਹ ਭਾਰਤ ਰਤਨ ਦੇਣ ਦਾ ਕੀ ਫਾਇਦਾ ਮੈਨੂੰ ਇਹ ਦੱਸੋ?
ਜੇ ਉਹਦੀ ਰਿਪੋਰਟ ਹੀ ਨਹੀਂ ਮੰਨਣੀ
ਜੇ ਉਹਦੀ ਤੂੰ ਆਹ ਗੱਲ ਹੀ ਨਹੀਂ ਮੰਨਣੀ ਤੇ ਭਾਰਤ ਰਤਨ ਤੁਹਾਡੇ ਕਿੱਥੇ ਜਾਂਦੇ ਆ, ਮੈਨੂੰ ਤੇ ਸਮਝ ਨਹੀਂ ਆਉਂਦੀ।
ਜੀ।
ਮੈਂ ਤੇ ਬੜਾ ਹਾਂਜੀ।
ਬਾਪੂ, ਲਾਸਟ ਦੇ ਵਿੱਚ ਲਾਸਟ ਦੇ ਵਿੱਚ ਲਾਸਟ ਦੇ ਵਿੱਚ ਇੱਕ ਗੱਲ,
ਗੱਲ ਕਰ ਲੈਣ ਦੋ ਯਾਰ, ਦੀਲਾ ਪੀ ਲਾਂਗੇ ਪਾਣੀ, ਐਡੇ ਨਹੀਂ ਥੱਕ ਗਏ, ਭੁੱਖੇ ਲੜਨ ਵਾਲੇ ਬੰਦੇ ਆ।
ਲਾਸਟ ਦੇ ਲਾਸਟ ਦੇ ਵਿੱਚ ਦੇਖੋ, ਕੱਲ ਦੇ ਗੋਲੇ ਚੱਲੇ ਹੋਏ ਆ, ਪਰ ਹਾਲੇ ਵੀ ਇੱਥੇ ਮਿਰਚ ਦਾ ਉਹ ਜਿਹੜਾ ਧੂੰਆਂ ਆ ਉਹ ਹਾਲੇ ਵੀ ਆ। ਬਾਪੂ, ਮੈਂ ਲਾਸਟ ਦੇ ਵਿੱਚ ਇੱਕ ਗੱਲ ਕਰਾਂਗਾ। ਇੰਟਰਨੈਸ਼ਨਲ ਕਾਨੂੰਨ, ਇਹ ਕਹਿੰਦੇ ਇੰਟਰਨੈਸ਼ਨਲ ਕਾਨੂੰਨ ਦੀਆਂ ਬੜੀਆਂ ਗੱਲਾਂ ਕਰਦੇ ਨੇ ਇਹ। ਇੰਟਰਨੈਸ਼ਨਲ ਕਾਨੂੰਨ ਇਹ ਆ ਕਿ ਜਿਹੜਾ ਪੈਲਟ ਗਨ ਆ, ਛਰਰਿਆਂ ਵਾਲੀ ਬੰਦੂਕ ਆ, ਉਹ ਨਹੀਂ ਚੱਲ ਸਕਦੀ, ਉਹ ਕਿਤੇ ਵੀ ਨਹੀਂ ਚੱਲ ਸਕਦੀ। ਇਹਨਾਂ ਨੇ ਉਹ ਵੀ ਚਲਾਈਆਂ।
ਇਹਨਾਂ ਨੇ ਹਰ ਉਹ ਹੀਲਾ ਜਿਹੜਾ, ਜਿੱਦਾਂ ਕੱਲ ਤੁਹਾਨੂੰ ਪਤਾ ਤੁਸੀਂ ਸੁਣਿਆ, ਅਸੀਂ ਤੁਹਾਡੇ ਮਾਧਿਅਮ ਤੋਂ ਸੁਣਿਆ, ਮੀਡੀਆ ਦੇ ਮਾਧਿਅਮ ਤੋਂ ਹੀ, ਕਿ ਹਾਈ ਕੋਰਟ ਨੇ ਵੀ ਇਹਨਾਂ ਨੂੰ ਕਿਹਾ ਵੀ ਤੁਸੀਂ ਕੀ ਕਰ ਰਹੇ ਹੋ, ਕਿਹਾ ਨਾ ਉਹਨਾਂ ਨੇ, ਅਸੀਂ ਵੀ ਸੁਣਦੇ ਆ ਬੈਠੇ, ਪਰ ਇਹਨਾਂ ਨੂੰ ਕਿਉਂ ਨਹੀਂ ਸਮਝ? ਇਹ ਸਾਨੂੰ ਦੁਸ਼ਮਣ ਕਿਉਂ ਸਮਝਦੇ ਆ? ਉਹ ਦੇਸ਼ ਤੇ ਅਸੀਂ ਆਜ਼ਾਦ ਕਰਾਇਆ, ਕੌਮਾਂ ਅਸੀਂ ਆਜ਼ਾਦ ਕਰਾਈਆਂ, ਸਵੇਰੇ ਇਹਨਾਂ ਦੇ ਲਾਂਚਰ ਤੱਕ ਇੱਥੇ ਅਸੀਂ ਵੇਖੇ।
ਹੂੰ
ਮੈਂ ਇਹ ਬੇਨਤੀ ਕਰ ਦੇਣੀ ਚਾਹੁੰਦਾ ਆ, ਮੋਦੀ ਸਰਕਾਰ ਜੀ, ਅੱਤ ਤੇ ਖੁਦਾ ਦਾ ਵੈਰ ਹੁੰਦਾ ਜੇ, ਅੱਤ ਤੇ ਖੁਦਾ ਦਾ। ਆ ਜੋੜੇ ਜੇ ਤੁਹਾਡੇ ਅੱਗੇ ਪੰਜਾਬੀਆਂ ਨੇ ਹੱਥ, ਐਦਾਂ ਦੇ ਕੰਮ ਨਾ ਕਰੋ। ਆ ਤੁਹਾਡੇ ਇਹਨਾਂ ਚੀਜ਼ਾਂ ਤੋਂ ਆਪਾਂ ਡਰਨ ਡਰਨ ਵਾਲੇ ਨਹੀਂ ਆ, ਗੋਲੀਆਂ ਗਾਲੀਆਂ ਤੋਂ, ਸ਼ਹੀਦੀਆਂ ਤੋਂ ਡਰਨ ਵਾਲੇ ਨਹੀਂ ਆ। ਭਾਵੇਂ ਹਜ਼ਾਰਾਂ ਸਿਰ ਲੈ ਲਓ, ਸਾਡੇ ਨੌਜਵਾਨ ਦੇਣ ਨੂੰ ਤਿਆਰ ਨੇ, ਪਰ ਇੰਨਾ ਜ਼ੁਲਮ, ਐਡਾ ਸਾਡਾ ਸਬਰ ਜਿਹੜਾ ਉਹਨੂੰ ਪਰਖੋ ਨਾ, ਉਹ ਤਰਸ ਕਰੋ। ਓਏ ਸਵਾਮੀਨਾਥਨ ਨੂੰ ਭਾਰਤ ਰਤਨ ਦੇਤਾ, ਉਹ ਵੀ ਕਿਤੇ ਨਾ ਕਿਤੇ ਬੈਠਾ ਰੋਂਦਾ ਹੋਣਾ, ਉਹ ਮੈਂ ਕੀ ਕਰਨਾ, ਜੇ ਕਿਤੇ ਉਹ ਜਿਉਂਦਾ ਹੁੰਦਾ ਤਾਂ ਚੁੱਕ ਕੇ ਮਾਰਨਾ ਤੁਹਾਡੇ ਮੂੰਹ ਤੇ, ਆ ਜੇ ਤੁਹਾਡਾ ਭਾਰਤ ਰਤਨ। ਮੰਨਦੇ ਲਓ ਉਹਦੀ, ਮੰਨ ਲਓ। ਉਹ ਦੋ ਹਜ਼ਾਰ ਤੇਰਾਂ ਚੌਦਾਂ ਚ ਉਹ ਮਨਮੋਹਨ ਸਿੰਘ ਸਰਕਾਰ ਆਈ ਜੀ, ਅਸੀਂ ਇਹ ਸਵਾਮੀਨਾਥਨ ਨੂੰ ਛੱਡਤਾ, ਚਲੋ ਉਹਨਾਂ ਕੋਲ ਕਾਨੂੰਨ ਪਾਸ ਨਹੀਂ ਹੋਇਆ। ਮੋਦੀ ਸਾਹਿਬ ਨੇ ਜਦੋਂ ਵੋਟਾਂ ਲੈਣੀਆਂ ਸੀ ਨਾ, ਮੈਂ ਪਹਿਲ ਦੇ ਆਧਾਰ ਤੇ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗਾ ਲਿਖਤੀ ਤੌਰ ਤੇ।
ਲਿਖਤੀ ਤੌਰ ਤੇ ਦਿੱਤਾ।
ਫਿਰ ਦੂਜੀ ਗੱਲ ਕਹੀ, ਪੰਦਰਾਂ ਪੰਦਰਾਂ ਲੱਖ ਰੁਪਈਆ ਮੈਂ ਹਰ ਇੱਕ ਦੇ ਅਕਾਊਂਟ 'ਚ ਪਾਵਾਂਗਾ। ਉਹ ਕਿੱਥੇ ਗਏ ਪੰਦਰਾਂ ਲੱਖ? ਮਨ ਕੀ ਬਾਤ, ਮਨ ਕੀ ਬਾਤ, ਮੈਂ ਤੇ ਕਿਤੇ ਇਹ ਵੀ ਕਹਿ ਦੇ ਵੀ ਉਹ ਪੰਜਾਬੀ ਉਹ ਮੈਂ ਤੁਹਾਡਾ ਆ।
ਹੂੰ
ਉਹ ਪੀਐਮ ਹੋਣ ਦੇ ਨਾਤੇ ਕਿਤੇ ਇੱਕ ਵਾਰੀ ਸਾਡੀ ਮੀਟਿੰਗ 'ਚ ਬਹਿ ਕੇ ਤੇ ਵੇਖ, ਇਹ ਆ ਬਾਰਡਰ ਤੇ ਆ ਕੇ ਵੇਖ, ਤੇਰੀ ਸਿਕਿਉਰਿਟੀ ਅਸੀਂ ਕਰਦੇ ਆ, ਵੇਖਾਂਗੇ ਤੈਨੂੰ ਕਿਹੜਾ ਹੱਥ ਲਾ ਲੈਂਦਾ।
ਹੂੰ
ਆ ਬਾਹਰਲੇ ਦੇਸ਼ਾਂ 'ਚ ਵੇਹਨੇ ਆ, ਪੀਐਮ ਵਿੱਚ ਫਿਰਦੇ ਆ।
ਹੂੰ
ਉਹ ਐਸੇ ਪੀਐਮ ਦੀ ਸਾਨੂੰ ਨਹੀਂ ਜ਼ਰੂਰਤ। ਪੀਐਮ ਸਾਹਿਬ ਆ ਤਰਸ ਕਰ ਦੋ, ਛੱਡ ਦੋ ਆਪਣੀ ਕੁਰਸੀ, ਛੱਡ ਦੋ ਜੇ ਇਦਾਂ ਮਾਰਨੀ ਜੇ ਦੁਨੀਆ ਤੇ।
ਬਾਪੂ, ਲਾਸਟ ਦੇ ਵਿੱਚ ਮੈਂ ਕਨਕਲੂਡ ਕਰਾਂ ਕਿਉਂਕਿ ਕਾਫੀ ਗੱਲਬਾਤ ਹੋ ਗਈ।
ਵਿਖਾਤੀ।
ਦਿਖਾਤੀਆਂ ਮੇਰੇ ਗੋਲੀਆਂ, ਦਿਖਾਤੀਆਂ
ਆਹ ਗੋਲੀ ਦਾ ਨਿਸ਼ਾਨ ਆਵੇ ਆਵੇ।
ਆ, ਦਿਖਾਇਓ ਦਿਖਾਇਓ ਦਿਖਾਇਓ।
ਅੱਛਾ,
ਇਹ ਗੋਲੀ ਵੱਜੀ।
ਆਹ ਤੁਹਾਡੇ ਵਿੱਚ ਹੀ ਆ, ਇਹ ਰਬੜ ਵਾਲੀ ਸੀਗੀ, ਕਿੱਥੇ ਮਾਰੀ ਆ
ਵਾਲਿਆਂ ਨਾਲ ਤਾਂ ਸਾਡੇ ਗੋਲੇ ਚੰਗੇ ਸੀ।
ਉਹ ਡੰਜ ਤੇ ਮੈਂ ਬੜੀ ਲਾਉਂ, ਮੈਨੂੰ ਅੱਗੇ ਗਲ ਸੁੱਕਦਾ ਬੈਠਾ
ਤੁਹਾਡੇ? ਆਹ ਦੇਖੋ ਹੁਣ ਹੁਣ ਆਹ ਡੈਮੋਕ੍ਰੇਸੀ ਦਿਖਾਇਓ, ਰਬੜ ਵਾਲੀ ਗੋਲੀ ਦਿਖਾਇਓ।
ਰਬੜ ਵਾਲੇ ਤੇ।
ਆਹ ਦਿਓ, ਆਹ ਡੈਮੋਕ੍ਰੇਸੀ ਮੈਂ ਦਿਖਾਵਾਂ। ਆਹ ਰਬੜ ਵਾਲੀ ਗੋਲੀ ਜਿਹੜੀ ਜ਼ਮੀਨ ਤੇ ਮਾਰਨ ਦਾ ਜਿਹੜਾ ਕਾਨੂੰਨ ਆ ਕਿ ਜ਼ਮੀਨ ਤੇ
ਹਾਂ ਫਤਿਹ, ਹਾਂ ਹਾਂ ਫਤਿਹ,
ਇਹ ਇੰਨੀ ਜ਼ੋਰ ਦੀ ਲੱਗੀ ਆ ਨਾ ਬਈ, ਇੱਥੇ ਮੈਂ ਬੇਹੋਸ਼ ਹੋ ਕੇ ਡਿੱਗਿਆ ਇੱਥੇ ਇੰਨੀ ਜ਼ੋਰ।
ਇਹ ਚ ਮਾਰੀ ਆ,
ਬਾਵਾ ਭੇਜ ਦੇ, ਜਿਹੜੇ ਪਜਾਮੇ ਪਜੂਮੇ ਲਿਆਂਦੇ ਆ, ਕੇਨਰ ਭੇਜ ਦੇ।
ਉਹ ਲੱਗਣ ਲੱਗੇ ਸੀ ਅੱਥਰੂ ਗੈਸ ਦਾ ਗੋਲਾ ਕਰਕੇ, ਉਹ ਬੜੀ ਜ਼ੋਰ ਦੀ ਆ ਕੇ ਲੱਗੀ ਉਹ।
ਲੱਗਦੀ ਆ ਉੱਤੇ। ਹਾਂ, ਤੁਸੀਂ ਗੋਲਾ ਚੱਕਣ ਲੱਗੇ ਸੀਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਆਪਾਂ ਕਰਦੇ ਹਾਂ, ਇਹਦੇ ਤੇ ਗੱਲਬਾਤ ਕਰਦੇ ਹਾਂ। ਹੁਣ ਮੈਂ ਇੰਟਰਵਿਊ ਜਿਹੜੀ ਹੈਗੀ ਬਾਪੂ ਹੋਣਾ ਨਾਲ ਇਹਨੂੰ ਕੰਕਲੂਡ ਕਰਾਂ। ਬਾਪੂ, ਆਹ ਤੁਹਾਡੇ ਵਾਲੀ ਵੀ ਗੋਲੀ ਕੱਢਿਓ ਵੀਰੇ, ਤੁਹਾਡੇ ਵਾਲਾ ਉਹ ਬੰਬ ਕੱਢਿਓ, ਆਹ ਫੜ ਲਓ ਸਾਰੇ।
ਆ ਲਓ,
ਇਹਨਾਂ ਇਹਨਾਂ ਦੀ ਡੈਮੋਕ੍ਰੇਸੀ ਦੇ ਦਰਸ਼ਨ ਕਰ ਲਓ।
ਨਹੀਂ ਨਹੀਂ ਨਹੀਂ, ਆ ਆ
ਹਾਂ ਹਾਂ, ਇਹਨਾਂ ਦੀ ਡੈਮੋਕ੍ਰੇਸੀ ਦੇ ਦਰਸ਼ਨ ਕਰ ਲਓ।
ਮੈਨੂੰ ਫੜਾ
ਆਹ ਡੈਮੋਕ੍ਰੇਸੀ ਆ ਇਹਨਾਂ ਦੀ, ਆਹ ਡੈਮੋਕ੍ਰੇਸੀ ਆ।
ਨਹੀਂ ਨਹੀਂ ਨਹੀਂ, ਹੈਗਾ ਹੈਗਾ। ਇਹ ਇਹ ਵੀਰ ਚੱਲਿਆ ਸਾਰਾ, ਇਹ ਚੱਲਿਆ
ਇੱਥੇ ਕੋਈ ਜੰਗ ਨਹੀਂ ਲੜਨ ਆਏ, ਸਿਰਫ ਔਰ ਸਿਰਫ ਆਪਣੀ ਫਸਲਾਂ ਦੇ ਹੱਕ ਲੈਣ ਆਏ ਆ। ਬਾਹਲਾ ਕੁਝ ਨਹੀਂ ਕਰਨ ਵਾਲੇ, ਇਹਨਾਂ ਨਾਲ ਦੇਸ਼ ਨਹੀਂ ਵੰਡਣ ਆਏ, ਸਿਰਫ ਫਸਲਾਂ ਦੇ ਹੱਕ ਲੈਣ ਆਏ ਆ। ਤੇ ਆਹ ਡੈਮੋਕ੍ਰੇਸੀ ਨੰਗੀ ਹੋ ਕੇ ਨੱਚਦੀ ਆ। ਲਫ਼ਜ਼ ਮੇਰੇ ਤੋਂ ਇਸ ਤੋਂ ਜ਼ਿਆਦਾ ਸੱਭਿਅਕ ਲਫ਼ਜ਼ ਹੈ ਨਹੀਂਗੇ। ਬਾਪੂ, ਮੈਂ ਇਹ ਨਾ ਤੁਹਾਨੂੰ ਕਹੂੰਗਾ ਤਿੰਨੋਂ ਵੀਰਾਂ ਨੂੰ, ਇਹਨਾਂ ਨੂੰ ਨਾ ਸ਼ੀਸ਼ਿਆਂ 'ਚ ਮੜਾ ਲਿਓ ਤੇ ਉੱਤੇ ਲਿਖ ਕੇ ਰੱਖਿਓ ਡੈਮੋਕ੍ਰੇਸੀ।
ਆਓ ਜੇ
ਇਦਾਂ ਹੀ।
ਭਾਜੀ, ਜੇ ਫੁੱਲ ਗਿਣਤੀ ਚਾਹੀਦੀ ਹੈ ਤੇ ਹਰ ਟਰਾਲੀ 'ਚੋਂ ਸੌ ਸੌ ਰੱਖਿਆ ਅਸੀਂ, ਹਰ ਟਰਾਲੀ 'ਚੋਂ ਸੌ ਸੌ, ਹਰ
ਆ ਸਾਡੀਆਂ ਨਸਲਾਂ ਨੂੰ ਯਾਦ ਰਵੇ ਆ ਡੈਮੋਕ੍ਰੇਸੀ ਐਦਾਂ ਨੱਚੀ ਸੀ ਇੱਥੇ। ਜੀ ਜੀ ਜੀ
ਜੀ ਅਸੀਂ ਘਰ ਘਰ ਵੀ ਵੰਡਾਂਗੇ।
ਟਰਾਲੀ 'ਚ ਸੌ ਸੌ ਬੰਬ ਰੱਖਿਆ ਅਸੀਂ ਆ, ਤੇ ਬਹੁਤ ਜ਼ਿਆਦਾ ਗੋਲੀਆਂ ਰੱਖੀਆਂ ਨੇ।
ਅਸੀਂ ਅਸੀਂ ਤੋੜੇ ਭਰ ਕੇ ਰੱਖੇ ਆ ਵਿੱਚ, ਅਸੀਂ ਕੋਲ ਰੱਖੇ ਵੀ ਚੱਲ ਪ੍ਰੈਸ ਵਾਸਤੇ ਅਸੀਂ ਕੋਲ ਰੱਖੇ ਆ, ਪਿੱਛੇ ਖੜੇ
ਅਜੇ ਅਜੇ ਤੇ ਕੱਲ ਇੱਕ ਹੋਰ ਹੋਰ ਤੁਹਾਨੂੰ ਦੱਸੀਏ ਇਹਨਾਂ ਦੀ ਇੱਕ ਹੋਰ ਵੱਡੀ ਗੱਲ, ਕੱਲ ਇਹਨਾਂ ਨੇ ਉਧਰੋਂ ਆਪਣੀਆਂ ਕੁਝ ਭੈਣਾਂ ਸਾਡੀਆਂ ਭੇਜੀਆਂ ਕਿ ਇਹ ਚੁੱਕ ਕੇ ਲੈ ਆਓ ਵਾਪਸ, ਤੇ ਜਦੋਂ ਉਹ ਚੁੱਕਣ ਦੇ ਅਸੀਂ ਉਹਨਾਂ ਨੂੰ ਰੋਕੀਏ ਵੀ ਰਹਿਣ ਦਿਓ, ਸਾਡੇ ਵੱਜੀਆਂ ਨੇ, ਸਾਡਾ ਹੱਕ ਬਣਦਾ ਸੀ ਲੋਕਾਂ ਨੂੰ ਵਿਖਾ ਲਈਏ, ਤੇ ਫੇਰ ਸਾਡੇ ਤੇ ਬਰਸਾਤ ਤੇ ਵੀ ਉਹਨਾਂ ਨੂੰ ਚੁੱਕਣ ਦਿਓ।
ਜੀ।
ਕੱਲ ਇਹ ਹਜ਼ਾਰਾਂ ਦੀ ਗਿਣਤੀ 'ਚ ਵਾਪਸ ਵੀ ਚੁੱਕ ਕੇ ਲੈ ਗਏ ਨੇ, ਹਜ਼ਾਰਾਂ ਦੀ ਗਿਣਤੀ 'ਚ ਵਾਪਸ ਚੁੱਕ ਕੇ ਲੈ ਗਏ ਨੇ।
ਅੱਛਾ, ਹੂੰ ਹੂੰ ਮੈਂ ਇਹ ਕਹੂੰਗਾ ਜਿਹੜੇ ਜਿਹੜੇ ਵੀਰ ਕੋਲ ਵੀ, ਸਿਰਫ ਬਾਪੂ ਹੋਣਾ ਕੋਲ ਨਹੀਂ, ਜਿੱਥੇ ਜਿੱਥੇ ਵੀ ਜਿਹਦੇ ਜਿਹਦੇ ਕੋਲ ਆ ਚੀਜ਼ ਇਹਨਾਂ ਦੀ ਡੈਮੋਕ੍ਰੇਸੀ ਹੱਥ ਆਈ ਆ ਨਾ, ਇਹਨੂੰ ਸ਼ੀਸ਼ੇ 'ਚ ਮੜਾ ਲਿਓ ਤੇ ਉਸ ਸ਼ੀਸ਼ੇ ਦੇ ਉੱਤੇ ਲਿਖਿਓ ਡੈਮੋਕ੍ਰੇਸੀ ਦੋ ਹਜ਼ਾਰ ਚੌਵੀ ਸ਼ੰਭੂ ਬਾਰਡਰ।
ਅਸੀਂ ਲਿਖਾਂਗੇ, ਹਾਂ, ਸ਼ੰਭੂ ਬਾਰਡਰ।
ਇਹ ਮੇਰੇ ਵੱਜਾ ਹੈ ਜੀ, ਇਹ ਵੱਜਾ, ਇਸ ਕਰਕੇ ਮੈਂ ਸਾਂਭਿਆ ਵਾ ਵੀ ਇਹ ਮੈਂ ਪੁਸ਼ਤਾਂ ਨੂੰ ਆਪਣੇ ਨੂੰ ਦਿਖਾਵਾਂਗਾ ਇਹ ਵੱਜ।
ਜੀ ਬਿਲਕੁਲ ਬਿਲਕੁਲ ਜੀ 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 ਇਹ ਪੁਸ਼ਤਾਂ ਨੂੰ ਦਿਖਾਣਾ।
ਬਾਪੂ ਜੀ, ਇੱਕ ਇੱਕ ਲਾਸਟ ਸਵਾਲ, ਪੰਜਾਬ ਬਚਾਓ ਯਾਤਰਾ ਬਾਦਲ ਸਾਹਿਬ ਵੀ ਕੱਢ ਰਹੇ ਨੇ, ਪੰਜਾਬ ਤੋਂ ਵਿਚਾਰਾ ਇੱਥੇ ਬੈਠਾ ਸਾਰਾ ਤੇ ਡੋਬਿਆ ਕਿਹਨਾਂ ਨੇ, ਮਾਰਿਆ ਕਿਹਨੇ? ਜੇ ਉਹ ਸੱਚੀ ਪੰਜਾਬ ਤਿੰਨ ਤਿੰਨ ਵਾਰੀ ਤਿੰਨ ਤਿੰਨ ਟਰਮ ਬਣੀ ਉਹਨਾਂ ਨੇ, ਜੇ ਪੰਜਾਬ ਪੰਜਾਬ ਦੀਆਂ ਗੱਲਾਂ ਉਦੋਂ ਕਰ ਦਿੰਦੇ, ਅੱਜ ਸਾਡੇ ਪੰਜਾਬ ਦੇ ਕਿਸਾਨ ਕਿਰਤੀਆਂ ਨੂੰ ਇੱਥੇ ਸੜਕਾਂ ਤੇ ਬਹਿਣਾ ਪੈਂਦਾ।
ਪੰਜਾਬ ਬਚਾਓ ਵਾਲੀ ਉਹਦੇ ਵਿੱਚ ਕੋਈ ਕੋਈ ਗੱਲ ਨਹੀਂ, ਉਹ ਬਾਦਲ ਬਚਾਓ ਵਾਲੀ ਗੱਲ ਤੇ ਹੋ ਸਕਦੀ ਹੈ ਕਿ ਬਾਦਲ ਪਰਿਵਾਰ ਬਚਾਓ, ਪੰਜਾਬ ਬਚਾਉਣ ਵਾਲੀ ਕੋਈ ਗੱਲ ਨਹੀਂ ਉਹਦੇ ਵਿੱਚ। ਜੇ ਪੰਜਾਬ ਹੀ ਬਚਾਉਣਾ ਤੇ ਇੱਥੇ ਆ ਜਾਓ, ਜੇ ਬਾਦਲ ਬਚਾਉਣੇ ਆ ਤੇ ਜਾਓ ਕਰੋ।
ਬਿਲਕੁਲ, ਉਹ ਯਾਤਰਾ ਨੂੰ ਇੱਧਰ ਕੀਤਾ ਜਾ ਸਕਦਾ।
ਬਾਤ ਮੈਂ ਇੱਕ ਤੁਹਾਡੇ ਮਾਧਿਅਮ ਤੋਂ ਪਿੰਡਾਂ 'ਚ ਬੈਠਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ। ਦੋ ਚਾਰ ਗੱਲਾਂ ਵੀਰੋ ਮੈਂ ਕੜਵੀਆਂ ਲੱਗਣਗੀਆਂ ਆ, ਨਾ ਵੋਟਾਂ ਵਾਲਿਆਂ ਦੇ ਮਗਰ ਪਵੋ। ਵੋਟਾਂ ਭਾਵੇਂ ਕਿਸੇ ਵੀ ਸਰਕਾਰ ਨੂੰ ਪਾ ਦਿਓ, ਤੁਹਾਡਾ ਆ ਹੀ ਹਸ਼ਰ ਹੋਣਾ ਜੇ, ਤੁਹਾਡੇ ਨਾਲ ਐਦਾਂ ਦੇ ਜਬਰ ਜਨਾਹ ਹੋਣੇ ਜੇ। ਤੇ ਜੇ ਪੰਜਾਬ ਬਚਾਉਣਾ ਜੇ, ਜੇ ਕੌਮਾਂ ਬਚਾਉਣੀਆਂ ਜੇ, ਜੇ ਗੁਰੂਆਂ ਵਾਲੇ ਦੱਸੇ ਮਾਰਗ ਤੇ ਚੱਲਣਾ ਜੇ, ਤੇ ਐਦਾਂ ਸੰਘਰਸ਼ਾਂ ਦੇ ਰਾਹ ਉਲੀਕ ਲਓ ਤੇ ਸ਼ਾਂਤਮਈ ਸੰਘਰਸ਼ ਕਰਨੇ ਸਿੱਖ ਲਓ, ਤੇ ਤਾਂ ਬਚਣਾ ਜੇ। ਆ ਕਦੇ ਆ ਗਏ ਤੁਹਾਡੇ ਕੋਲ ਬਾਦਲ, ਤੇ ਕਦੇ ਆ ਗਈ ਬੀਜੇਪੀ, ਤੇ ਕਦੇ ਆ ਗਿਆ ਕੋਈ, ਇਹਨਾਂ ਤੋਂ ਖਹਿੜਾ ਛਡਾਓ, ਵੋਟਾਂ ਵਾਲੇ ਚੱਕਰਾਂ 'ਚ ਨਾ ਪਵੋ। ਜਿਹੜੇ ਤੁਸੀਂ ਸਰਬਸੰਮਤੀ ਨਾਲ ਬਣਾਓਗੇ ਉਹ ਤੁਹਾਡੇ ਨਾਲ ਇੱਥੇ ਖਲੋਣਗੇ, ਜਿਹੜੇ ਸਰਬਸੰਮਤੀ ਨਾਲ ਬਣਾਓਗੇ ਨਾ ਉਹ ਤੁਹਾਡੇ ਨਾਲ ਇੱਥੇ ਖਲੋ, ਜਿਹੜੇ ਤੁਸੀਂ ਵੋਟਾਂ ਨਾਲ ਬਣਾਓਗੇ ਨਾ ਉਹ ਇੱਥੇ ਨਹੀਂ ਆਉਣਗੇ।
ਇੱਕ ਵਾਰੀ ਬਾਪੂ ਹੁਣ ਮੈਂ ਨਾ ਜਿਹੜੀ ਇਹਨਾਂ ਦੀ ਟੈਕਨੋਲੋਜੀ ਵਾਲੀ ਵੱਡੇ ਵੱਡੇ ਤੋਪ ਬੰਬ ਗੋਲਿਆਂ ਦੀ ਜੰਗ ਸੀ ਨਾ, ਉਹ ਮੈਂ ਦਿਖਾਵਾਂ। ਹੁਣ ਉਹ ਜੰਗ ਕਿੱਥੇ ਆ ਗਈ ਆ। ਗੁਰੂ ਸਾਹਿਬ ਦੀ ਕਿਰਪਾ, ਇਧਰੋਂ ਪਤੰਗ ਚੜੇ ਸੀ, ਹੁਣ ਪਰਲੇ ਪਾਸੇ ਪਤੰਗ ਚੜ ਰਹੇ ਨੇ। ਮੈਨੂੰ ਲੱਗਦਾ ਹੁਣ ਇੱਥੇ ਜਿਹੜੀ ਜੰਗ ਆ ਨਾ ਉਹ ਪਤੰਗਾਂ ਦੇ ਪੇਚਿਆਂ ਨਾਲ ਹੋਣੀ ਆ।
ਪਰ ਮੈਂ ਇੱਥੇ ਵੀ ਇੱਕ ਸਾਫ਼ ਕਰ ਦਵਾਂ, ਸਾਡੇ ਪਤੰਗ ਕੱਚੀਆਂ ਡੋਰਾਂ ਨਾਲ ਚੜਨਗੇ, ਤੇ ਉਹ ਇੰਡੀਆ 'ਚ ਰਹਿ ਕੇ ਚਾਈਨਾ ਦੀਆਂ ਡੋਰਾਂ ਵਰਤਣਗੇ।
ਜੀ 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 ਜੀ
ਜੇ ਵੇਖ ਲਿਓ, ਵੇਖ ਲਿਓ।
ਜਕਾਰੇ ਨਾਲ ਹੁਣ ਆਪਾਂ ਐਂਡ ਕਰੀਏ, ਇੱਕ ਵਾਰੀ ਜਕਾਰਾ ਗਜਾ ਦਿਓ ਤਾਂ ਕਿ ਉਹ ਪਰਲੇ ਪਾਸੇ ਤੱਕ ਜਾਵੇ।
ਹਾਂਜੀ, ਜਾਓ। ਸਤਿ ਸ੍ਰੀ ਅਕਾਲ।
ਖਾਲਸਾ ਰਾਜ ਕਰੇਗਾ।
ਚਲੋ।